ਜੈ ਹੋ ਮਾਤਾ।
ਬਾਊ ਜੀ, ਗੱਲ ਸੁਣਿਓ ਜੀ ਇੱਕ ਮਿੰਟ।
ਹਾਂਜੀ।
ਬਾਊ ਜੀ, ਚਾਰ ਦਿਨ ਹੋ ਗਏ ਕੁਛ ਨਹੀਂ ਖਾਧਾ ਜੀ, ਬਹੁਤ ਭੁੱਖ ਲੱਗੀ ਹੈ ਜੀ। ਬੜੀ ਮਿਹਰਬਾਨੀ ਹੋਊਗੀ ਤੁਹਾਡੀ ਜੇ ਕੁਛ ਖਵਾ ਦਿਓ ਜੀ।
ਅੱਛਾ, ਕੁਛ ਖਾਦਾ ਨਹੀਂ? ਲੈ ਫਿਰ ਤੈਨੂੰ ਕੀ ਖਵਾਵਾਂ? ਲੈ ਕੇਲੇ ਨੇ ਮੇਰੇ ਕੋਲ, ਲੈ ਕੇਲੇ ਖਾ ਲੈ।
ਕੇਲੇ ਕੇਲੇ ਨਹੀਂ ਮੈਂ ਖਾਂਦਾ ਜੀ, ਮੈਨੂੰ ਰੋਟੀ ਖਵਾ ਦਿਓ ਜੀ, ਰੋਟੀ ਦੀ ਭੁੱਖ ਲੱਗੀ ਹੈ ਬਹੁਤ ਜੀ।
ਖਾਂਦਾ ਨਹੀਂ ਕੇਲੇ? ਕੀ ਗੱਲ, ਕੇਲੇ ਖਾ ਲੈ, ਕੇਲਿਆਂ ਨਾਲ ਤੇਰੀ ਮਾੜੀ ਮੋਟੀ ਭੁੱਖ ਮਾ- ਮਿਟ ਜੂਗੀ ਭੁੱਖ, ਕੇਲੇ ਖਾ ਲੈ।
ਕੇਲੇ ਨਹੀਂ ਮੈਂ ਖਾਂਦਾ ਜੀ।
ਅੱਛਾ, ਰੋਟੀ ਖਾਣੀ ਹੈ? ਰੋਟੀ ਹੁਣ ਲੈ ਐਂ ਕਰ ਫਿਰ, ਆ ਲੈ ਆ ਸੌ ਰੁਪਿਆ, ਤੂੰ ਇੱਥੋਂ ਖਾ ਰਹੀ ਹੈ।
ਪੈਸੇ ਨਹੀਂ ਲੈਣੇ ਜੀ ਮੈਂ, ਪੈਸਿਆਂ ਦਾ ਮੈਂ ਕੀ ਕਰਨਾ ਜੀ, ਮੈਨੂੰ ਭੁੱਖ ਲੱਗੀ ਹੈ ਜੀ ਬਹੁਤ, ਤੁਸੀਂ ਰੋਟੀ ਖਵਾ ਦਿਓ ਜੀ, ਬੜੀ ਮਿਹਰਬਾਨੀ ਹੋਊਗੀ ਤੁਹਾਡੀ।
ਓਹੋ, ਅੱਛਾ, ਲੈਂਦਾ ਨਹੀਂ ਹੁਣ ਤੂੰ ਪੈਸੇ? ਓਹੋ, ਹੁਣ ਤੈਨੂੰ ਰੋਟੀ ਕਿੱਥੋਂ ਖਵਾਵਾਂ? ਇੱਥੇ ਕੋਈ ਨੇੜੇ ਤੇੜੇ ਢਾਬਾ ਵੀ ਨਹੀਂ, ਕੋਈ ਹੋਟਲ ਨਹੀਂ। ਚੱਲ ਐਂ ਕਰ, ਐਂ ਕਰ, ਤੂੰ ਆ ਜਾ ਮੇਰੇ ਨਾਲ ਹੀ ਆ ਜਾ, ਤੈਨੂੰ ਘਰੇ ਖਵਾਉਣਾ ਰੋਟੀ, ਆ ਜਾ ਫਿਰ।
ਘਰੇ ਜੀ? ਚਲੋ ਜੀ, ਵਗ ਚੱਲਦਾ ਜੀ ਤੁਹਾਡੇ ਨਾਲ। ਹਾਂ ਜੀ।
ਆਇਆ ਫਿਰ ਤੂੰ ਮੇਰੇ ਨਾਲ ਚੱਲ, ਘਰੇ ਖਵਾਉਣਾ ਤੈਨੂੰ ਰੋਟੀ।
ਘਰੇ ਖਵਾ ਦਿਓ ਜੀ, ਬੜੀ ਮਿਹਰਬਾਨੀ ਹੋਊਗੀ ਜੀ ਤੁਹਾਡੀ।
ਆ ਜਾ ਕੋਈ ਨੀ, ਆ ਜਾ, ਆ ਜਾ, ਕੋਈ ਨਹੀਂ।
ਧੰਨਵਾਦ ਜੀ ਤੁਹਾਡਾ, ਪਰਮਾਤਮਾ ਬਹੁਤ ਦੇਵੇ ਜੀ ਤੁਹਾਨੂੰ।